NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਵਿਸ਼ਵ ਏਡਜ਼ ਦਿਵਸ ਨੂੰ ਸਮਰਪਿਤ ਕਮਿਊਨਿਟੀ ਮੈਡੀਸਿਨ ਅਤੇ ਮਾਈਕਰੋਬਾਇਓਲੋਜੀ ਵਿਭਾਗਾਂ ਵੱਲੋਂ ਡੀਐਮਸੀ ਐਂਡ ਐਚ ਕਾਲਜ ਕੈਂਪਸ ਅਤੇ ਅਰਬਨ ਹੈਲਥ ਸੈਂਟਰ ਪੋਹੀੜ ਵਿੱਚ ਸਾਂਝੀ ਜਾਗਰੂਕਤਾ ਮੁਹਿੰਮ ਦਾ ਆਯੋਜਨ ਕੀਤਾ ਗਿਆ। ਇਸ ਮੁਹਿੰਮ ਵਿੱਚ ਮੈਡੀਕਲ ਅਤੇ ਪੈਰਾਮੈਡੀਕਲ ਵਿਦਿਆਰਥੀਆਂ ਲਈ ਪੋਸਟਰ ਮੇਕਿੰਗ ਮੁਕਾਬਲਾ ਤੇ ਅਰਬਨ ਹੈਲਥ ਸੈਂਟਰ ਸ਼ਿਮਲਾਪੁਰੀ ਵਿੱਚ ਜਾਗਰੂਕਤਾ ਲੈਕਚਰ ਸ਼ਾਮਲ ਸੀ, ਜਿਸ ਦਾ ਕੇਂਦਰ ਰੋਕਥਾਮ, ਸ਼ੁਰੂਆਤੀ ਜਾਂਚ ਅਤੇ HIV AIDS ਨਾਲ ਜੁੜੇ ਦਾਗ ਨੂੰ ਖਤਮ ਕਰਨ ਤੇ ਰਿਹਾ। ਇੰਟਰੈਕਟਿਵ ਲੈਕਚਰ ਅਤੇ ਕੇਸ ਆਧਾਰਿਤ ਸੈਸ਼ਨਾਂ ਰਾਹੀਂ ਵਿਦਿਆਰਥੀਆਂ ਨੂੰ HIV ਦੇ ਫੈਲਣ ਦੇ ਤਰੀਕੇ, ਰੋਕਥਾਮ ਦੇ ਉਪਾਅ ਅਤੇ ਮੁੱਢਲੇ ਇਲਾਜੀ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਗਈ। ਆਪਣੇ ਸੰਦੇਸ਼ ਵਿੱਚ ਸ਼੍ਰੀ ਵਿਪਨ ਗੁਪਤਾ, ਸਕੱਤਰ ਡੀਐਮਸੀ ਐਂਡ ਐਚ ਮੈਨੇਜਿੰਗ ਸੁਸਾਇਟੀ ਨੇ ਕਿਹਾ ਕਿ ਜਾਗਰੂਕਤਾ ਹੀ ਬਚਾਅ ਵੱਲ ਪਹਿਲਾ ਕਦਮ ਹੈ। ਡੀਐਮਸੀ ਐਂਡ ਐਚ ਅਤੇ ਵਿੱਚ ਅਸੀਂ ਸਮਾਜ ਨੂੰ ਸਹੀ ਜਾਣਕਾਰੀ ਦੇ ਕੇ HIV AIDS ਦੇ ਖਿਲਾਫ ਲੜਨ ਲਈ ਸਮਰੱਥ ਬਣਾਉਣ ਲਈ ਵਚਨਬੱਧ ਹਾਂ। ਡੀਐਮਸੀ ਐਂਡ ਐਚ ਦੇ ਪ੍ਰਿੰਸੀਪਲ ਡਾਕਟਰ ਜੀਐਸ ਵਾਂਡਰ ਨੇ ਵਿਦਿਆਰਥੀਆਂ ਨੂੰ ਏਡਜ਼ ਨੂੰ ਸਮਾਪਤ ਕਰਨ ਦੇ ਲਕਸ਼ ਪ੍ਰਤੀ ਸਮਰਪਿਤ ਰਹਿਣ ਦਾ ਸੰਦੇਸ਼ ਦਿੱਤਾ। ਡੀਨ ਅਕੈਡਮਿਕਸ ਡਾਕਟਰ ਸੰਦੀਪ ਕੌਸ਼ਲ ਨੇ ਪ੍ਰਭਾਵਸ਼ਾਲੀ ਏਡਜ਼ ਰੋਕਥਾਮ ਰਣਨੀਤੀਆਂ ਦੇ ਮਹੱਤਵ ਉੱਤੇ ਜ਼ੋਰ ਦਿੱਤਾ। ਕਮਿਊਨਿਟੀ ਮੈਡੀਸਨ ਦੇ ਪ੍ਰੋਫੈਸਰ ਅਤੇ ਮੁਖੀ ਡਾਕਟਰ ਅਨੁਰਾਗ ਚੌਧਰੀ ਨੇ ਇਸ ਸਾਲ ਦਾ theme "Overcoming Discrimination: Transforming with the AIDS Response" ਵਿਆਖਿਆ ਕੀਤੀ। ਉਹਨਾਂ ਨੇ ਕਿਹਾ ਕਿ HIV AIDS ਨਾਲ ਜੀਵਨ ਬਤੀਤ ਕਰਨ ਵਾਲੇ ਲੋਕ ਸਮਾਜ ਦਾ ਹਿੱਸਾ ਹਨ, ਪਰ ਦਾਗ ਦੇ ਡਰ ਕਾਰਨ ਚੁੱਪਚਾਪ ਜੀ ਰਹੇ ਹਨ। ਲੋਕਾਂ ਵਿੱਚ ਜਾਗਰੂਕਤਾ ਵਧਾ ਕੇ ਇਸ ਦਾਗ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੈ। ਮਾਈਕਰੋਬਾਇਓਲੋਜੀ ਵਿਭਾਗ ਦੀ ਪ੍ਰੋਫੈਸਰ ਅਤੇ ਮੁਖੀ ਡਾਕਟਰ ਵੀਨੂ ਗੁਪਤਾ ਨੇ ਕਿਹਾ ਕਿ ਸਹੀ ਤਸ਼ਖੀਸ ਅਤੇ ਸਮੇਂ ਸਿਰ ਕੀਤਾ ਗਿਆ ਮਾਰਗਦਰਸ਼ਨ HIV ਪ੍ਰਬੰਧਨ ਲਈ ਬਹੁਤ ਮਹੱਤਵਪੂਰਨ ਹੈ। ਜਾਗਰੂਕਤਾ ਲੋਕਾਂ ਨੂੰ ਨਿਡਰ ਹੋ ਕੇ ਸਹਾਇਤਾ ਲੈਣ ਲਈ ਸਮਰੱਥ ਬਣਾਉਂਦੀ ਹੈ। ਪੋਸਟਰ ਅਤੇ ਸਲੋਗਨ ਰਾਈਟਿੰਗ ਮੁਕਾਬਲਿਆਂ ਦੇ ਜੇਤੂਆਂ ਨੂੰ ਇਨਾਮ ਦੇ ਕੇ ਵੀ ਸਨਮਾਨਿਤ ਕੀਤਾ ਗਿਆ, ਜਿਸ ਨਾਲ ਵਿਦਿਆਰਥੀਆਂ ਨੂੰ ਸਮਾਜਿਕ ਸਿਹਤ ਅਤੇ ਜਾਗਰੂਕਤਾ ਲਈ ਹੋਰ ਯੋਗਦਾਨ ਪਾਉਣ ਲਈ ਉਤਸ਼ਾਹ ਮਿਲਿਆ। ਇਹ ਸਾਰੇ ਪ੍ਰੋਗਰਾਮ ਕਮਿਊਨਿਟੀ ਮੈਡੀਸਿਨ ਅਤੇ ਮਾਈਕਰੋਬਾਇਓਲੋਜੀ ਵਿਭਾਗਾਂ ਦੀ ਸਮਰਪਿਤ ਫੈਕਲਟੀ ਟੀਮਾਂ ਵੱਲੋਂ ਸੁਚਾਰੂ ਤਰੀਕੇ ਨਾਲ ਸੰਚਾਲਿਤ ਕੀਤੇ ਗਏ।